ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਹੈ ਪੰਜਾਬੀ ਵਿਆਕਰਨ ਦੀ ਕਲਾਸ ਤੇ ਅੱਜ ਦਾ ਸਾਡਾ ਟੌਪਿਕ ਹੈਗਾ ਧੁਨੀ, ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਨਹੀਂ ਹੁੰਦਾ। ਤਾਂ ਜੇ ਪੁੱਤ ਨਾਰਮਲ ਹੀ ਪੁੱਛ ਲੈਣ ਕਿ ਪੰਜਾਬੀ ਦੇ ਵਿੱਚ ਧੁਨੀਆਂ ਨੂੰ ਧੁਨੀ ਨੂੰ ਅਸੀਂ ਕਿੰਨੇ ਪਾਰਟ ਦੇ ਵਿੱਚ ਡਿਵਾਈਡ ਕਰਦੇ ਹਾਂ, ਕਿੰਨੇ ਹਿੱਸਿਆਂ ਦੇ ਵਿੱਚ ਅਸੀਂ ਡਿਵਾਈਡ ਕਰਦੇ ਹਾਂ, ਤਾਂ ਧੁਨੀ ਸਾਨੂੰ ਮਿਲਦੀ ਹੈ ਦੋ ਪ੍ਰਕਾਰ ਦੀ। ਪਹਿਲੀ ਹੈਗੀ ਹੈ ਖੰਡੀ ਧੁਨੀਆਂ, ਦੂਜੀਆਂ ਹੈਗੀਆਂ ਅਖੰਡੀ ਧੁਨੀਆਂ। ਤੇ ਇਹ ਹੋਊਗਾ ਤੁਹਾਡੀ ਕੱਲ੍ਹ ਵਾਲੀ ਕਲਾਸ ਦੇ ਵਿੱਚ। ਅੱਜ ਅਸੀਂ ਕਰਨੀ ਹੈ ਖੰਡੀ ਧੁਨੀਆਂ। ਖੰਡੀ ਧੁਨੀਆਂ ਜਿਨ੍ਹਾਂ ਦੇ ਅਸੀਂ ਅੱਗੇ ਖੰਡ ਕਰ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਅੱਗੇ ਵੰਡ ਸਕਦੇ ਹਾਂ। ਖੰਡੀ ਧੁਨੀਆਂ, ਖੰਡੀ ਧੁਨੀਆਂ ਨੂੰ ਅਸੀਂ ਪਹਿਲਾਂ ਤਾਂ ਧੁਨੀ ਨੂੰ ਹੀ ਅਸੀਂ ਦੋ ਪਾਰਟ ਦੇ ਵਿੱਚ ਡਿਵਾਈਡ ਕਰਦੇ ਹਾਂ, ਧੁਨੀ ਨੂੰ ਹੀ ਅਸੀਂ ਦੋ ਹਿੱਸਿਆਂ ਦੇ ਵਿੱਚ ਵੰਡਦੇ ਹਾਂ। ਪਹਿਲਾਂ ਹੈਗੀ ਹੈ ਸਾਡੀ ਖੰਡੀ, ਇੱਕ ਹੈਗੀ ਹੈ ਸਾਡੀ ਅਖੰਡੀ। ਓਕੇ, ਜਿਹੜੀ ਖੰਡੀ ਧੁਨੀ ਆ ਇਹਦੇ ਆਪਾਂ ਖੰਡ ਕਰ ਸਕਦੇ ਹਾਂ। ਖੰਡੀ ਧੁਨੀਆਂ ਅੱਗੇ ਫੇਰ ਸਾਡੇ ਕੋਲੇ ਦੋ ਹਿੱਸਿਆਂ ਦੇ ਵਿੱਚ ਹੈਗੀਆਂ ਨੇ, ਇੱਕ ਹੈਗੇ ਨੇ ਸਾਡੇ ਕੋਲੇ ਸਵਰ ਤੇ ਇੱਕ ਹੈਗੇ ਨੇ ਸਾਡੇ ਕੋਲੇ ਵਿਅੰਜਨ। ਸਵਰ ਤੇ ਵਿਅੰਜਨ। ਸਵਰ ਸਾਡੇ ਕੋਲੇ ਹੈਗੇ ਨੇ ਤਿੰਨ, ਊੜਾ, ਆੜਾ, ਈੜੀ। ਤੇ ਅੱਜ ਅਸੀਂ ਜਿਹੜੀ ਗੱਲ ਕਰਨੀ ਆ ਉਹ ਕਰਨੀ ਅਸੀਂ ਵਿਅੰਜਨ ਤੇ। ਵਿਅੰਜਨ ਟੋਟਲ ਸਾਡੇ ਕੋਲੇ ਹੈਗੇ ਨੇ ਅਠੱਤੀ ਵਿਅੰਜਨ ਨੇ। ਤਾਂ ਹੁਣ ਪੁੱਤ ਜਦੋਂ ਧੁਨੀ ਦਾ ਜਨਮ ਹੁੰਦਾ ਨਾ, ਉਹ ਸਾਡੇ ਫੇਫੜਿਆਂ ਦੇ ਵਿੱਚੋਂ ਆਉਂਦੀ ਹੋਈ ਹਵਾ ਜਾਂ ਤਾਂ ਕਿਤੇ ਵੀ ਰੁਕਦੀ ਨਹੀਂ, ਸਿੱਧੀ ਬਾਹਰ ਆ ਜਾਂਦੀ ਆ, ਜਾਂ ਕਿਤੇ ਰੁਕ ਕੇ ਆਉਂਦੀ ਆ, ਜਾਂ ਤਾਂ ਕਿਤੇ ਰੁਕੂਗੀ ਉੱਥੇ ਕਿਸੇ ਵੀ ਧੁਨੀ ਦਾ ਜਨਮ ਹੋਊਗਾ, ਜਾਂ ਜਦੋਂ ਰੁਕੂਗੀ ਇੱਕ ਵਾਰੀ ਇੱਕ ਜਗ੍ਹਾ ਤੇ ਰੋਕ ਲਈ ਤੇ ਫਿਰ ਇਕੱਠੀ ਹੀ ਬਾਹਰ ਨਿਕਲਦੀ ਆ, ਜਾਂ ਕਿਸੇ ਨਾ ਕਿਸੇ ਅੰਗ ਨਾਲ ਖਹਿ ਕੇ ਬਾਹਰ ਨਿਕਲਦੀ ਆ। ਤੇ ਪੇਪਰ ਵਾਲਾ ਸਾਨੂੰ ਉਹੀ ਚੀਜ਼ਾਂ ਪੁੱਛਦਾ ਕਿ ਇਹਨਾਂ ਦੇ ਵਿੱਚ ਉਲਟੀ ਜੀਭੀ ਕਿਹੜੀ ਆ, ਇਹਨਾਂ ਦੇ ਵਿੱਚ ਹੋਂਠੀ ਕਿਹੜੀ ਆ, ਇਹਨਾਂ ਦੇ ਵਿੱਚੋਂ ਕੰਠੀ ਕਿਹੜੀ ਆ, ਇਹਨਾਂ ਦੇ ਵਿੱਚੋਂ ਕੰਠੀ ਧੁਨੀ ਕਿਹੜੀ ਆ। ਓਕੇ, ਤਾਂ ਅੱਜ ਅਸੀਂ ਗੱਲ ਕਰਨੀ ਆ ਵਿਅੰਜਨ ਦੀ। ਤਾਂ ਇਹਦੇ ਵਿੱਚ ਹੁਣ ਤੱਕ ਆਪਾਂ ਕਿੰਨਾ ਦੇਖਿਆ ਕਿ ਧੁਨੀ ਬੋਧ, ਧੁਨੀਆਂ ਦੀ ਜਿਹੜੀ ਵਿਆਖਿਆ ਕਰਦਾ ਉਹਨੂੰ ਆਪਾਂ ਕਹਿੰਦੇ ਧੁਨੀ ਬੋਧ। ਧੁਨੀ ਬੋਧ ਦੇ ਵਿੱਚ ਸਾਡੇ ਕੋਲ ਹੈਗੀਆਂ ਨੇ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਤਾਂ ਖੰਡੀ ਧੁਨੀਆਂ ਨੂੰ ਅੱਗੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਉਹ ਹੈਗੇ ਨੇ ਸਾਡੇ ਕੋਲ ਸਵਰ ਤੇ ਵਿਅੰਜਨ। ਸਵਰ ਜਿੱਥੇ ਫੇਫੜਿਆਂ ਤੋਂ ਆਉਂਦੀ ਹੋਈ ਹਵਾ ਬਿਨਾਂ ਰੋਕੇ ਬਾਹਰ ਨਿਕਲ ਜੇ, ਜਿਹੜੇ ਸਾਡੇ ਕੋਲ ਤਿੰਨ ਨੇ, ਊੜਾ, ਆੜਾ, ਈੜੀ। ਤੇ ਬਾਕੀ ਸਾਡੇ ਕੋਲ ਹੈਗੇ ਨੇ ਵਿਅੰਜਨ, ਜਿਨ੍ਹਾਂ ਦੀ ਗਿਣਤੀ ਸਾਡੇ ਕੋਲ ਹੈਗੀ ਅਠੱਤੀ। ਵਿਅੰਜਨ ਪੰਜਾਬੀ ਵਿੱਚ ਅਠੱਤੀ ਵਿਅੰਜਨ ਹਨ। ਇਹਨਾਂ ਦੀ ਵੰਡ ਉਚਾਰਨ ਸਥਾਨ ਉੱਪਰ ਛੇ ਵਰਗਾਂ ਵਿੱਚ ਕੀਤੀ ਹੈ। ਓਕੇ, ਜੇ ਨਾਰਮਲ ਹੀ ਪੁੱਛ ਲੈਣ ਕਿ ਜਿਹੜੇ ਪੰਜਾਬੀ ਦੇ ਅੱਜ ਦੇ ਸਾਡੇ ਕੋਲ ਕਿੰਨੇ ਵਿਅੰਜਨ ਨੇ, ਸਾਡੇ ਕੋਲ ਹੈਗੇ ਨੇ ਅਠੱਤੀ। ਉਚਾਰਨ ਸਥਾਨ ਕਿ ਸਾਡੇ ਸੰਘ ਤੋਂ ਲੈ ਕੇ ਸਾਡੇ ਸੰਘ ਤੋਂ ਲੈ ਕੇ ਮੂੰਹ ਤੱਕ ਬਾਹਰ ਆਉਂਦੇ ਆਉਂਦੇ ਕਿਹੜੀ ਕਿਹੜੀ ਥਾਂ ਤੇ ਕਿਹੜਾ ਕਿਹੜਾ ਵਿਅੰਜਨ ਦਾ ਜਨਮ ਹੋਊਗਾ। ਤਾਂ ਅਸੀਂ ਇਹਨੂੰ ਕਿੰਨੇ ਹਿੱਸਿਆਂ 'ਚ ਵੰਡਿਆ? ਇਹਨਾਂ ਨੂੰ ਵੰਡਿਆ ਪੁੱਤ ਆਪਾਂ ਛੇ ਹਿੱਸਿਆਂ ਦੇ ਵਿੱਚ। ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜਾ ਸਾਡਾ ਗਲਾ, ਗਲੇ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਕੋਲੇ ਆਉਂਦਾ ਸੁਰਜੰਤਰੀ, ਜਿਹੜਾ ਸਾਡੇ ਕੋਲ ਇੱਕ ਹੀ ਆ, ਹਾ ਹਾ।
ਗਲੇ ਦੇ ਵਿੱਚੋਂ ਇਹਦਾ ਜਨਮ ਹੁੰਦਾ। ਉਹ ਤੋਂ ਬਾਅਦ ਪਿੱਛੇ ਤੋਂ ਲੈ ਕੇ ਨਾ ਪੁੱਤ ਗਲੇ ਦੇ ਜਮਾ, ਮਤਲਬ ਮਤਲਬ ਆਪਾਂ ਕੰਠ ਕਹਿ ਸਕਦੇ ਹਾਂ, ਗਲੇ ਦੇ ਵਿੱਚੋਂ ਤੇ ਬੁੱਲਾਂ ਤੇ ਆ ਕੇ ਸਾਡੇ ਇਹ ਜਿਹੜੇ ਵਿਅੰਜਨ ਨੇ ਖਤਮ ਹੁੰਦੇ ਨੇ। ਪਹਿਲਾਂ ਸੁਰਜੰਤਰੀ ਪੈਦਾ ਹੁੰਦਾ ਹਾ ਹਾ, ਫਿਰ ਕੰਠੀ ਕੱਕਾ, ਖੱਖਾ, ਗੱਗਾ, ਇਹ ਆਪਾਂ ਲਾਸਟ ਕਲਾਸ 'ਚ ਕਰਿਆ ਤਾਂ ਨਹੀਂ ਲਿਖਿਆ। ਫਿਰ ਤਾਲਵੀ ਆ ਜਾਂਦੇ ਨੇ, ਉਲਟ ਜੀਵੀ ਆ ਜਾਂਦੇ ਨੇ, ਦੰਤੀ ਆ ਜਾਂਦੇ ਨੇ ਤੇ ਦੋ ਹੋਂਠੀ ਆ ਜਾਂਦੇ ਨੇ। ਲਾਸਟ ਤੋਂ ਲੈ ਕੇ ਅੱਗੇ ਤੱਕ ਆਉਂਦੇ ਨੇ। ਓਕੇ, ਇਹ ਤੁਹਾਡਾ ਪੀ ਵਾਈ ਕਿਊ ਸੀਗਾ ਕਿ ਪੰਜਾਬੀ ਦੇ ਵਿੱਚ ਵਿਅੰਜਨਾਂ ਦੇ ਉਚਾਰਨ ਸਥਾਨ ਦਾ ਤਰੀਕਾ ਲਾਓ। ਓਕੇ, ਤਾਂ ਇਹ ਸੀਗਾ ਪੁੱਤ ਉਚਾਰਨ ਸਥਾਨ ਜਿਹੜਾ ਸੌਰੀ ਜਿਹੜਾ ਆਪਾਂ ਪਿਛਲੀ ਕਲਾਸ ਦੇ ਵਿੱਚ ਕੀਤਾ ਹੋਇਆ। ਤਾਂ ਇਹ ਆਪਾਂ ਲਾਸਟ ਵਾਲੀ ਕਲਾਸ ਤੁਸੀਂ ਦੇਖੀ ਹੋਊਗੀ। ਅੱਜ ਦਾ ਜਿਹੜਾ ਟੌਪਿਕ ਹੈਗਾ, ਉਚਾਰਨ ਰੋਕ ਦੇ ਆਧਾਰ ਉੱਪਰ ਪੰਜਾਬੀ ਵਿਅੰਜਨਾਂ ਨੂੰ ਦੋ ਵਰਗਾਂ ਵਿੱਚ ਵੰਡਿਆ ਹੈ। ਇੱਕ ਜਗ੍ਹਾ ਦੇ ਇੱਕ ਸਥਾਨ ਦੇ ਆਧਾਰ ਤੇ ਅਸੀਂ ਛੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਬਟ ਜੇ ਅਸੀਂ ਰੋਕੀਏ, ਮਤਲਬ ਜਿਹੜੀ ਧੁਨੀ ਪੈਦਾ ਹੁੰਦੀ ਆ, ਜਿਹੜਾ ਵਿਅੰਜਨ ਪੈਦਾ ਹੁੰਦਾ, ਉਹ ਪੈਦਾ ਕਾਹਦੇ ਨਾਲ ਹੁੰਦਾ? ਸਾਹ ਨਾਲ, ਹਵਾ ਨਾਲ ਹੀ ਪੈਦਾ ਹੁੰਦਾ। ਬਟ ਜਦੋਂ ਆਪਾਂ ਉਹਨੂੰ ਰੋਕਦੇ ਹਾਂ, ਜਾਂ ਉਹਨੂੰ ਆਪਾਂ ਇੱਕ ਪ੍ਰੋਪਰ ਇੱਕ ਜਗ੍ਹਾ ਤੇ ਰੋਕ ਕੇ ਰੱਖਾਂਗੇ ਜਾਂ ਇੱਕਦਮ ਆਪਾਂ ਉਹਨੂੰ ਛੱਡ ਦਾਂਗੇ। ਓਕੇ, ਜਾਂ ਤਾਂ ਜਮਾ ਰੋਕਾਂਗੇ ਜਾਂ ਰੋਕਦੇ ਹੀ ਨਹੀਂ ਗੇ, ਉਹਨੂੰ ਸਿੱਧਾ ਜਾਣ ਦੇਵਾਂਗੇ। ਤਾਂ ਉਚਾਰਨ ਰੋਕ ਦੇ ਆਧਾਰ ਤੇ ਪੰਜਾਬੀ ਵਿਅੰਜਨਾਂ ਨੂੰ ਦੋ ਵਰਗਾਂ ਵਿੱਚ ਵੰਡਿਆ ਹੈ। ਕਿਹੜੇ ਦੋ ਵਰਗ? ਡੱਕਵੇਂ ਤੇ ਅਡੱਕਵੇਂ। ਓਕੇ, ਕਈ ਵਾਰੀ ਦਾ ਸਟੇਟਮੈਂਟ ਦੇ ਵਿੱਚ ਸਿੱਧਾ ਸਿੰਪਲ ਹੀ ਪੁੱਛ ਲੂਗਾ ਕਿ ਜਿਹੜੇ ਉਲਟ ਜੀਵੀ ਆ, ਇਹ ਜਿਹੜੀ ਵੰਡ ਹੋਈ ਆ, ਇਹ ਕਾਹਦੇ ਆਧਾਰ ਤੇ ਹੋਈ ਆ? ਆਪਾਂ ਕਹਿ ਦਾਂਗੇ ਉਚਾਰਨ ਸਥਾਨ ਦੇ ਆਧਾਰ ਤੇ ਹੀ ਵੰਡ ਹੋਈ ਆ, ਕਿਉਂਕਿ ਕੁਝ ਕੁ ਵਿਅੰਜਨਾਂ ਦਾ ਜਨਮ ਜੀਭ ਉਲਟ ਕੇ ਸਾਡੇ ਤਾਲੂਏ ਨਾਲ ਲੱਗੂਗੀ, ਉੱਥੇ ਹਵਾ ਨੂੰ ਰੋਕੂਗੀ ਤੇ ਇੱਕ ਧੁਨੀ ਪੈਦਾ ਹੋਊਗੀ, ਉਹਨੂੰ ਅਸੀਂ ਕਹਿ ਦਾਂਗੇ ਪੁੱਤ ਉਲਟੀ ਜੀਵੀ। ਤੇ ਜਿਹੜੇ ਹੈਗੇ ਆ ਡੱਕਵੇਂ, ਇਹਨਾਂ ਦਾ ਜਨਮ ਹੁੰਦਾ ਜਿੰਨਾ ਧੁਨੀਆਂ ਦੇ ਉਚਾਰਨ ਸਮੇਂ ਫੇਫੜਿਆਂ ਤੋਂ ਆਉਂਦੀ ਵਾਯੂ ਨੂੰ ਕਿਸੇ ਨਾ ਕਿਸੇ ਉਚਾਰਨ ਸਥਾਨ ਉੱਪਰ ਪੂਰਨ ਤੌਰ ਤੇ ਰੋਕ ਕੇ ਧੁਨੀਆਂ ਦਾ ਉਚਾਰਨ ਕੀਤਾ ਜਾਵੇ। ਕਿ ਆਪਾਂ ਡੱਕ ਲਈ ਭਾਈ, ਰੋਕ ਲਈ, ਉਹਨੂੰ ਪੂਰਨ ਤੌਰ ਤੇ ਰੋਕ ਲਿਆ, ਪੂਰਨ ਤੌਰ ਤੇ ਰੋਕ ਕੇ ਕੀਤਾ ਜਾਵੇ। ਤਾਂ ਇਹ ਬਹੁਤ ਵਾਰ ਦੇ ਸਿੰਪਲੀ ਪੁੱਛ ਲੈਂਦੇ ਨੇ, ਪੰਜਾਬੀ ਵਿਅੰਜਨਾਂ ਵਿੱਚ ਡੱਕਵੇਂ ਵਿਅੰਜਨ ਕਿੰਨੇ ਨੇ? ਇਹ ਹੈਗੇ ਨੇ ਟੋਟਲ ਪੁੱਤ ਪੰਦਰਾਂ। ਓਕੇ, ਜਿਵੇਂ ਕੱਕੇ ਤੋਂ ਲੈ ਕੇ ਪੱਪੇ ਵਰਗ ਤੱਕ, ਕੱਕਾ, ਖੱਖਾ, ਗੱਗਾ। ਤੁਸੀਂ ਬੋਲੋ ਪੁੱਤ, ਕੱਕਾ ਮਤਲਬ ਹਵਾ ਆਈ ਆਪਣੇ ਫੇਫੜਿਆਂ ਤੋਂ, ਆਪਾਂ ਇੱਕ ਜਗ੍ਹਾ ਤੇ ਰੋਕ ਕੇ ਇੱਕ ਧੁਨੀ ਦਾ ਜਨਮ ਹੋਇਆ, ਉਚਾਰਨ ਹੋਇਆ ਕੱਕਾ, ਖੱਖਾ, ਗੱਗਾ, ਘੱਗਾ। ਜਿਹੜਾ ਆਪਾਂ ਕਿਹਾ ਤਾਂ ਉੱਥੇ ਆਪਾਂ ਛੱਡਤੀ ਸੀ, ਇੱਥੇ ਆਪਾਂ ਪ੍ਰੋਪਰ ਰੋਕ ਕੇ ਰੱਖੀ ਆ। ਵਰਗਾਂ ਦੀਆਂ ਪਹਿਲੀਆਂ ਤਿੰਨ ਧੁਨੀਆਂ, ਪਹਿਲੀਆਂ ਸਟਾਰਟਿੰਗ ਵਾਲੀਆਂ ਤਿੰਨ ਜਿਹੜੀਆਂ ਆਉਂਦੀਆਂ ਨੇ, ਇਹ ਤਿੰਨੇ ਹੈਗੀਆਂ ਨੇ ਸਾਡੇ ਡੱਕਵੇਂ। ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ।
ਅੱਗੇ ਲਿਖੀਆਂ ਹੋਈਆਂ ਨੇ ਆਸੇ। ਤਾਂ ਡੱਕਵੀਆਂ ਧੁਨੀਆਂ ਸਾਡੇ ਕੋਲ ਟੋਟਲ ਕਿੰਨੀਆਂ ਨੇ ਪੁੱਤ? ਪੰਦਰਾਂ। ਇਹਨਾਂ ਦਾ ਕੀ ਆ ਕਿ ਜਿਹੜੀ ਫੇਫੜਿਆਂ ਤੋਂ ਹਵਾ ਆ ਰਹੀ ਆ, ਉਹਨੂੰ ਇੱਕ ਜਗ੍ਹਾ ਤੇ ਪ੍ਰੋਪਰ ਰੋਕਿਆ, ਬਾਅਦ ਦੇ ਵਿੱਚ ਇੱਕਦਮ ਬਾਹਰ ਕੱਢਤਾ। ਓਕੇ, ਤਾਂ ਇਹ ਟੋਟਲ ਸਾਡੇ ਕੋਲ ਹੈਗੀਆਂ ਨੇ ਪੰਦਰਾਂ। ਇਹਨਾਂ ਨੂੰ ਰੱਟਾ ਨਹੀਂ ਲਾਉਣਾ, ਬੋਲ ਬੋਲ ਕੇ ਜਦੋਂ ਹੁਣ ਤੁਸੀਂ ਨੋਟਸ ਬਣਾਓਗੇ ਤਾਂ ਬੋਲਣਾ ਨਾਲ ਨਾਲ, ਤਾਂ ਫਿਰ ਤੁਹਾਨੂੰ ਤਾਂ ਮਤਲਬ ਪੇਪਰ 'ਚ ਜਾ ਕੇ ਕਨਫਿਊਜ਼ ਨਹੀਂ ਹੋਵੋਗੇ। ਜੇ ਪੇਪਰ ਏ ਜਾਂ ਬੀ ਦੇ ਵਿੱਚ ਆਊਗਾ ਤਾਂ ਸਿੱਧਾ ਦੇਖ ਦੇਖ ਕੇ ਟਿੱਕ ਮਾਰ ਕੇ ਅੱਗੇ ਲੰਘ ਜਾਓ, ਤੇ ਰੱਟਾ ਨਹੀਂ ਲਾਉਣਾ, ਬੋਲ ਬੋਲ ਕੇ ਫਿਰ ਨੋਟਸ ਬਣਾਉਣੇ ਆ। ਤੇ ਇਹ ਬੂਟਾ ਸਿੰਘ ਬਰਾੜ ਦੀ ਬੁੱਕ ਚੋਂ ਲੈਤਾ ਹੋਇਆ ਸੀ, ਦੋ ਸੌ ਚਾਰ ਨੰਬਰ ਪੇਜ ਤੇ ਆ, ਟੈਲੀਗ੍ਰਾਮ ਤੇ ਪਈ ਆ ਇਹ ਬੁੱਕ, ਬੂਟਾ ਸਿੰਘ ਬਰਾੜ ਪੰਜਾਬੀ ਵਿਆਕਰਨ, ਤਾਂ ਉਹਦੇ ਵਿੱਚੋਂ ਇਹ ਅਸੀਂ ਫੋਟੋ ਲੈਤੀ ਹੋਈ ਆ। ਤਾਂ ਇਹਦੇ ਵਿੱਚ ਹੁਣ ਆਪਾਂ ਵਿਅੰਜਨਾਂ ਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ? ਡੱਕਵੇਂ ਵਿਅੰਜਨ, ਜਿੱਥੇ ਅਸੀਂ ਹਵਾ ਨੂੰ ਰੋਕਦੇ ਹਾਂ ਤੇ ਫੇਰ ਹਵਾ ਨੂੰ ਇੱਕਦਮ ਬਾਹਰ ਕੱਢਦੇ ਹਾਂ। ਅਡੱਕਵੇਂ, ਜਿੱਥੇ ਹਵਾ ਨੂੰ ਨਹੀਂ ਰੋਕਿਆ ਜਾਂਦਾ। ਓਕੇ, ਇਹਦੇ ਵਿੱਚ ਡੱਕਵਿਆਂ ਦੇ ਵਿੱਚ ਇਹ ਜਿਹੜੇ ਕੱਕੇ ਵਰਗ ਦੇ ਪਹਿਲੇ ਤਿੰਨ, ਚੱਚੇ ਵਰਗ ਦੇ ਵੀ ਪਹਿਲੇ ਤਿੰਨ, ਉਲਟ ਜੀਵੀ ਦੇ ਵੀ ਪਹਿਲੇ ਤਿੰਨ ਤੇ ਦੰਤੀ। ਆ ਜਦੋਂ ਜੀਭ ਸਾਡੇ ਦੰਦਾਂ ਦੀ ਬੈਕ ਸਾਈਡ ਲੱਗਦੀ ਆ, ਤੱਤਾ, ਥੱਥਾ, ਦੱਦਾ, ਇਹ ਤਿੰਨੇ ਪੁੱਤ ਦੰਤੀ ਵੀ ਆ ਤੇ ਇਹ ਕੀ ਆ? ਡੱਕਵੇਂ ਵੀ ਆ। ਇਹ ਹੋਠੀ ਵੀ ਆ, ਪੱਪਾ, ਫੱਫਾ, ਬੱਬਾ। ਤਾਂ ਇਹ ਕੀ ਆ? ਜਦੋਂ ਹਵਾ ਆਈ ਤਾਂ ਬੁੱਲਾਂ ਤੇ ਰੁਕੀ, ਤਾਂ ਪੱਪਾ, ਫੱਫਾ, ਬੱਬਾ, ਇਹ Dhunya ਦਾ ਜਨਮ ਹੋਇਆ। ਤੇ ਬਟ ਹਵਾ ਨੂੰ ਅਸੀਂ ਪ੍ਰੋਪਰ ਰੋਕਿਆ, ਇਦਾਂ ਨਹੀਂ ਕਿ ਥੋੜੀ ਜਿਹੀ ਹਵਾ ਆਪਾਂ ਜਾਣ ਦੇ ਦੀ, ਉਹਨੂੰ ਪ੍ਰੋਪਰ ਰੋਕਿਆ ਇੱਕ ਜਗ੍ਹਾ ਤੇ। ਤਾਂ ਇਹ ਕੀ ਆ? ਡੱਕਵੇਂ ਵੀ ਆ। ਤੇ ਇਹ ਪੁੱਤ ਇਹਦਾ ਤੁਹਾਨੂੰ ਯਾਦ ਹੋ ਹੀ ਗਿਆ ਹੋਊਗਾ, ਕੱਲ ਵਾਲੀ ਕਲਾਸ 'ਚ ਆਪਾਂ ਕਰਿਆ ਹੀ ਸੀਗਾ। ਓਕੇ, ਤੇ ਹੁਣ ਇਹਦੇ ਵਿੱਚ ਆਪਾਂ ਦੇਖਦੇ ਹਾਂ ਨਾਦੀ ਡੱਕਵੇਂ। ਹੁਣ ਤੁਸੀਂ ਦੇਖ ਲੈਣਾ, ਡੱਕਵਿਆਂ ਦੇ ਵਿੱਚ ਅੱਗੇ ਆ ਜਾਂਦੇ ਨਾਦੀ, ਤਾਂ ਇਹ ਆ ਗਈ ਨਾਦੀ। ਓਕੇ, ਹੁਣ ਡੱਕਵੇਂ ਤੇ ਅਡੱਕਵੇਂ ਜ਼ਿਆਦਾ ਨਾ, ਡੱਕਵਿਆਂ ਦੇ ਵਿੱਚ ਆਪਾਂ ਨਾਦੀ ਦੇਖ ਰਹੇ ਹਾਂ। ਇਹਨਾਂ Dhunya ਦਾ ਸੰਬੰਧ ਸਾਡੇ ਮੂੰਹ ਵਿੱਚ ਸੁਰ ਤੰਦਾਂ, ਸਾਡੇ ਜਦੋਂ ਵੀ ਆਪਾਂ ਕੋਈ ਵੀ ਹਵਾ ਜਦੋਂ ਆਉਂਦੀ ਆ ਤਾਂ ਉਹ ਜਿਹੜੇ ਮੂੰਹ ਦੇ ਵਿੱਚ ਕੁਛ ਕੁ ਆਪਣੇ ਅੰਗ ਹੈਗੇ ਨੇ ਜਿਨ੍ਹਾਂ ਨੂੰ ਆਪਾਂ ਸੁਰ ਤੰਦਾਂ ਕਹਿ ਦਿੰਦੇ ਆ, ਤਾਂ ਉਹਨਾਂ ਦੇ ਵਿੱਚ ਜਦੋਂ ਹਵਾ ਲੰਘਦੀ ਆ ਨਾ ਤਾਂ ਉਹਨਾਂ ਦੇ ਵਿੱਚ ਕੰਬਣੀ ਪੈਦਾ ਹੁੰਦੀ ਆ। ਤਾਂ ਉਹ ਕੰਬਣੀ ਪੈਦਾ ਹੋਣ ਨਾਲ ਹੀ ਆਵਾਜ਼ ਜਿਹੜੀ ਆਉਂਦੀ ਆ, ਤੇ ਜਦੋਂ ਆਪਾਂ ਉਹ ਸ਼ਬਦ ਬੋਲਦੇ ਆ ਤੇ ਉਹਨਾਂ ਦੇ ਵਿੱਚ ਕੰਬਣੀ ਆਪਾਂ ਨੂੰ ਫੀਲ ਹੁੰਦੀ ਆ। ਓਕੇ, ਤਾਂ ਨਾਦੀ ਨੂੰ ਕਾਹਦੇ ਬੇਸ ਤੇ ਆਪਾਂ ਵੰਡਿਆ ਹੋਇਆ? ਤਾਂ ਜਦੋਂ ਬੋਲਣ ਵੇਲੇ ਸੁਰ ਤੰਦਾਂ ਦੇ ਵਿੱਚ ਕੰਬਣੀ ਪੈਦਾ ਹੋਵੇ, ਤਾਂ ਨਾਦੀ ਕਾਹਦੇ ਬੇਸ ਤੇ ਆ? ਕੰਬਣੀ ਬੇਸ ਤੇ। ਓਕੇ, ਗਲੇ ਵਿੱਚ ਇਹ ਸੁਰ ਤੰਦਾਂ Dhunya ਦੇ ਉਚਾਰਨ ਵਿੱਚ ਸਹਾਇਕ ਹੁੰਦੀਆਂ ਹਨ। ਜਿਹੜੀਆਂ ਸਾਡੇ ਗਲੇ ਦੇ ਵਿੱਚ ਸੁਰ ਤੰਦਾਂ ਨੇ, ਇਹਨਾਂ ਦੇ ਵਿੱਚ ਕੰਬਣੀ ਪੈਦਾ ਹੋ ਜੇ ਤਾਂ ਉਹਨਾਂ ਨੂੰ ਅਸੀਂ ਨਾਦੀ ਕਵਾਂਗੇ। ਤੇ ਇਹ ਜਿਹੜੀ ਕੰਬਣੀ ਆ, ਇਹ ਹੈਲਪ ਕਰਦੀ ਆ ਇਹਨਾਂ ਨੂੰ ਬੋਲਣ ਦੇ ਵਿੱਚ। ਤਾਂ ਜਦੋਂ ਵੀ ਸਾਡੇ ਮੂੰਹ ਦੇ ਆਪਾਂ ਅੰਗ ਦੇਖਦੇ ਆ ਜਿਹੜੇ ਬੋਲਣ ਦੇ ਵਿੱਚ ਹੈਲਪ ਕਰਦੇ ਨੇ, ਤਾਂ ਉਹਨਾਂ ਨੂੰ ਉਚਾਰਨ ਦੇ ਵਿੱਚ ਪਹਿਲਾ ਜਿਹੜਾ ਅੰਗ ਆ ਉਹ ਸਾਡਾ ਸੁਰਤੰਦਾਂ, ਜਿਹੜੀਆਂ ਸਾਡੇ ਗਲੇ 'ਚ ਹੁੰਦੀਆਂ ਨੇ। ਇਹ ਸੁਰਤੰਦਾਂ ਸਾਡੇ ਧੁਨੀ ਉਚਾਰਨ ਦਾ ਪਹਿਲਾ ਸਥਾਨ ਹਨ। ਇਸ ਵਿੱਚ ਕੱਕਾ ਵਰਗ ਤੋਂ ਪੱਪੇ ਵਰਗ ਦਾ ਹਰ ਤੀਜਾ ਅੱਖਰ ਆਉਂਦਾ। ਇਹਦੇ ਵਿੱਚ ਕੱਕੇ ਵਰਗ ਤੋਂ ਪੱਪੇ ਵਰਗ ਤੱਕ ਹਰ ਤੀਜਾ ਅੱਖਰ ਆਉਂਦਾ ਹੈ, ਹਰ ਤੀਜਾ ਅੱਖਰ ਆਉਂਦਾ ਹੈ।
ਇਹਦੇ ਵਿੱਚ ਡੱਕਵਿਆਂ ਦੇ ਵਿੱਚ ਨਾਦੀ, ਜਦੋਂ ਪੁੱਤ ਕੋਈ ਵੀ ਚੀਜ਼ ਇੱਕਦਮ ਜਦੋਂ ਆਪਾਂ ਬਾਹਰ ਕੱਢਦੇ ਹੁੰਦੇ ਆ ਤਾਂ ਜਿੱਥੋਂ ਉਹਦਾ ਜਨਮ ਹੋ ਜਾਂਦਾ ਉੱਥੇ ਇੱਕ ਕੰਬਣੀ ਹੁੰਦੀ ਹੁੰਦੀ ਆ। ਆਪਾਂ ਜੇ ਨਾਰਮਲ ਵੀ ਦੇਖੀਏ, ਕੋਈ ਵੀ ਚੀਜ਼ ਆਪਾਂ ਜੇ ਮਤਲਬ ਇੱਕਦਮ ਬਾਹਰ ਖਿੱਚਦੇ ਆ ਜਾਂ ਕੁਛ ਵੀ, ਤਾਂ ਉੱਥੇ ਇੱਕ ਵਾਰੀ ਜਿਹੜੀ ਜੜ ਤੋਂ ਹੋਈ ਹੁੰਦੀ ਆ ਉੱਥੇ ਕੰਬਣੀ ਹੋਊਗੀ ਹੋਊਗੀ। ਤਾਂ ਇਹਦੇ ਵਿੱਚ ਨਾਦੀ ਦੇ ਵਿੱਚ, ਡੱਕਵਿਆਂ ਦੇ ਵਿੱਚ ਨਾਦੀ ਆ ਗਈ। ਤੇ ਨਾਦੀ ਕਿਹੜੇ ਨੇ? ਕੱਕੇ ਵਰਗ ਦਾ ਹਰ ਤੀਜਾ ਅੱਖਰ, ਚੱਚੇ ਵਰਗ ਦਾ ਹਰ ਤੀਜਾ ਅੱਖਰ, ਟੈਂਕੇ ਵਰਗ ਦਾ ਹਰ ਤੀਜਾ ਅੱਖਰ। ਜਿਵੇਂ ਕੱਕਾ, ਖੱਖਾ, ਗੱਗਾ, ਆਪਾਂ ਬੋਲਿਆ ਨਾ ਗੱਗਾ, ਤਾਂ ਕੰਬਣੀ ਪੈਦਾ ਹੁੰਦੀ ਹੈ ਨਾ। ਵੈਸੇ ਤਾਂ ਕੰਠੀ ਵੀ ਆ, ਇਹ ਡੱਕਵੇਂ ਵੀ ਆ, ਬਟ ਇਹਦੇ ਵਿੱਚ ਜਦੋਂ ਆਪਾਂ ਗੱਗਾ ਬੋਲਾਂਗੇ ਤਾਂ ਕੰਬਣੀ ਪੈਦਾ ਹੋਊਗੀ ਹੋਊਗੀ। ਇੱਕ ਵਾਰ ਤੁਸੀਂ ਬੋਲ ਕੇ ਦੇਖੋ ਵੀਡੀਓ ਰੋਕ ਕੇ। ਹੁਣ ਜਿਵੇਂ ਪਤਾ ਇਹ ਚੱਚਾ, ਛੱਛਾ, ਜੱਜਾ, ਜਿਹੜੀ ਜੀਭ ਆ ਉਹ ਤਾਲੂਏ ਨਾਲ ਲੱਗੀ ਆ, ਬਟ ਜੀਭ ਜਦੋਂ ਤਾਲੂਏ ਨਾਲ ਲੱਗੀ ਆ ਉਹਨੇ ਹਵਾ ਨੂੰ ਪ੍ਰੋਪਰ ਇੱਕ ਜਗ੍ਹਾ ਤੇ ਰੋਕ ਲਿਆ। ਬਟ ਜਦੋਂ ਆਪਾਂ ਜੱਜਾ ਬੋਲਿਆ, ਹਵਾ ਨੂੰ ਇੱਕਦਮ ਬਾਹਰ ਕੱਢਿਆ ਤਾਂ ਕੰਬਣੀ ਪੈਦਾ ਹੋਈ ਆ। ਚੱਚਾ, ਚੱਚਾ ਬੋਲਣ ਵੇਲੇ ਨਹੀਂ ਹੋਈ, ਜੱਜਾ ਬੋਲਣ ਵੇਲੇ ਹੋਈ ਆ। ਓਕੇ। ਟੈਂਕਾ, ਠੱਠਾ, ਡੱਡਾ, ਜੀਭ ਉਲਟ ਕੇ ਤਾਲੂਏ ਨਾਲ ਲੱਗ ਗਈ। ਓਕੇ। ਬਟ ਜਦੋਂ ਉਲਟ ਕੇ ਤਾਲੂਏ ਨਾਲ ਲੱਗੀ, ਫੇਫੜਿਆਂ ਤੋਂ ਆਉਂਦੀ ਹੋਈ ਹਵਾ ਨੂੰ ਇਹਨੇ ਇੱਕ ਜਗ੍ਹਾ ਤੇ ਰੋਕ ਲਿਆ। ਟੈਂਕਾ, ਠੱਠਾ, ਡੱਡਾ। ਬਟ ਜਦੋਂ ਆਪਾਂ ਡੱਡਾ ਬੋਲਿਆ ਤਾਂ ਸਾਡੇ ਜਿਹੜੇ ਸੁਰ ਇਹ ਸੀਗੇ, ਤੰਦਾਂ ਸੀਗੀਆਂ, ਇਹਨਾਂ ਦੇ ਵਿੱਚ ਕੰਬਣੀ ਆਊਗੀ ਆਊਗੀ। ਤਾਂ ਪੁੱਤ ਇਹ ਕਨਫਿਊਜ਼ ਨਹੀਂ ਹੋਣਾ, ਪਹਿਲਾਂ ਦਾ ਡਰਨਾ ਨਹੀਂ ਇਹਨੂੰ ਦੇਖ ਕੇ ਕਿ ਆਹ ਕੀ ਲਾਤਾ, ਠੀਕ ਆ। ਇਹ ਸਾਰੇ ਕੀ ਆ? ਕੰਠੀ, ਤਾਲਬੀ, ਉਲਟਜੀਵੀ, ਦੰਤੀ, ਹੋਠੀ। ਓਕੇ। ਸੁਰਜੰਤਰੀ ਆਪਣੇ ਕੋਲ ਇੱਕ ਹੀ ਆ, ਹਾਹਾ, ਜਿਹਦਾ ਜਨਮ ਸਭ ਤੋਂ ਪਹਿਲਾਂ ਹੁੰਦਾ ਗਲੇ ਦੇ ਵਿੱਚੋਂ। ਓਕੇ। ਬਾਅਦ ਦੇ ਵਿੱਚ ਇਹ ਕੀ ਆ? ਡੱਕਵੇਂ, ਕਿਉਂਕਿ ਜਦੋਂ ਇਹਨਾਂ ਨੂੰ ਬੋਲਾਂਗੇ ਤਾਂ ਇੱਕ ਜਗ੍ਹਾ ਤੇ ਹਵਾ ਨੂੰ ਪ੍ਰੋਪਰ ਤਰੀਕੇ ਨਾਲ ਇਕੱਠਾ ਕੀਤਾ ਜਾਊਗਾ। ਜੇ ਪ੍ਰੋਪਰ ਤਰੀਕੇ ਨਾਲ ਇਕੱਠਾ ਕੀਤਾ ਗਿਆ, ਜਦੋਂ ਇੱਕਦਮ ਛੱਡਾਂਗੇ ਤਾਂ ਇਹਨਾਂ ਦੇ ਵਿੱਚ ਸਾਨੂੰ ਨਾਦੀ ਵੀ ਮਿਲ ਜਾਂਦੇ ਨੇ, ਕਿਉਂਕਿ ਜਦੋਂ ਛੱਡਾਂਗੇ ਤਾਂ ਉਹ ਜਿੱਥੋਂ ਵੀ ਜਨਮ ਲੈ ਰਹੇ ਸੀ ਉੱਥੇ ਛੱਡਣ ਵੇਲੇ ਕੰਬਣੀ ਪੈਦਾ ਹੋ ਜੂਗੀ। ਓਕੇ। ਤਾਂ ਇਹਦੇ ਵਿੱਚ ਇਹ ਕਿਹੜੇ ਨੇ? ਇਹ ਟੋਟਲ ਇਹ ਪੰਜ ਆ ਗਏ, ਠੀਕ ਆ। ਹੁਣ ਅਨਾਦੀ, ਨਾਦੀ ਮਤਲਬ ਕੰਬਣੀ ਪੈਦਾ ਹੋ ਰਹੀ ਆ, ਅਨਾਦੀ ਕਿ ਕੰਬਣੀ ਪੈਦਾ ਨਹੀਂ ਹੋ ਰਹੀ। ਨਾਰਮਲੀ ਇਹਦਾ ਉਹਦੇ ਵਿੱਚ ਪੰਜ ਸੀ ਤੇ ਇਹਦੇ ਵਿੱਚ ਦਸ ਹੋਣਗੇ। ਇਹਦੇ ਵਿੱਚ ਕਿਹੜੇ ਦਸ ਹੋਣਗੇ? ਇਹਦੇ ਵਿੱਚ ਆ ਜਾਣਗੇ ਤੁਹਾਡੇ, ਸੌਰੀ, ਇਹ ਸਟਾਰਟਿੰਗ ਵਾਲੇ ਕੱਕਾ, ਖੱਖਾ, ਚੱਚਾ, ਛੱਛਾ, ਟੈਂਕਾ, ਠੱਠਾ, ਤੱਤਾ, ਥੱਥਾ, ਪੱਪਾ, ਬੱਬਾ। ਓਕੇ। ਇੱਥੇ ਕੰਬਣੀ ਪੈਦਾ ਨਹੀਂ ਹੋ ਰਹੀ ਸੀ, ਇੱਥੇ ਕੰਬਣੀ ਪੈਦਾ ਹੋ ਰਹੀ ਸੀ। ਇਹ ਨਾਦੀ ਆ, ਉਹ ਅਨਾਦੀ ਆ। ਓਕੇ। ਤਾਂ ਇਹ ਸਾਰੇ ਤੁਸੀਂ ਲਿਖ ਲਿਓ, ਰੱਟਾ ਨਹੀਂ ਲਾਉਣਾ, ਬੋਲ ਬੋਲ ਕੇ ਦੇਖਣਾ। ਤਾਂ ਇਹ ਟੋਟਲ ਦਸ ਨੇ। ਕਈ ਵਾਰ ਤਾਂ ਸਿੰਪਲੀ ਪੁੱਛ ਲੈਂਦੇ ਨੇ ਕਿ ਸਾਡੇ ਵਿਅੰਜਨਾਂ ਦੇ ਵਿੱਚ ਕਿੰਨੇ ਨਾਦੀ ਨੇ? ਪੰਜ ਹੈਗੇ ਨੇ। ਇੱਧਰ ਕਿੰਨੇ ਨੇ? ਇੱਧਰ ਦਸ ਹੈਗੇ ਨੇ। ਤਾਂ ਵਿਅੰਜਨਾਂ ਨੂੰ ਅਸੀਂ ਸਾਹ ਦੀ ਮਾਤਰਾ ਦੇ ਆਧਾਰ ਤੇ ਕਿੰਨੇ ਹਿੱਸਿਆਂ 'ਚ ਵੰਡਿਆ? ਦੋ ਹਿੱਸਿਆਂ ਦੇ ਵਿੱਚ। ਉਚਾਰਨ ਸਥਾਨ ਦੇ ਤੌਰ ਤੇ ਛੇ ਹਿੱਸਿਆਂ ਦੇ ਵਿੱਚ। ਇਹ ਡੱਕਵੇਂ ਤੇ ਅਡੱਕਵੇਂ, ਇਹ ਕੰਬਣੀ ਦੇ ਆਧਾਰ ਤੇ ਅਸੀਂ ਵੰਡੇ ਹੋਏ ਨੇ। ਓਕੇ ਪੁੱਤ।
ਤੇ ਬਾਕੀ ਜੇ ਇਹ ਸਾਰੇ ਡੱਕਵੇਂ ਆ ਗਏ ਕਿ ਹਵਾ ਨੂੰ ਰੋਕਿਆ ਤੇ ਇੱਕੇ ਦਮ ਆਪਾਂ ਬਾਹਰ ਕੱਢਤੀ, ਇਹ ਸਾਰੇ ਡੱਕਵੇਂ ਆ ਗਏ ਨਾ ਪੁੱਤ, ਹਵਾ ਇੱਕ ਜਗ੍ਹਾ ਤੇ ਰੋਕ ਕੇ ਬਾਹਰ ਕੱਢਣੀ। ਇਹਨਾਂ ਨੂੰ ਛੱਡ ਕੇ ਬਾਕੀ ਸਾਰੇ ਆਹ ਜਿੰਨੇ ਇਹਨਾਂ ਨੂੰ ਛੱਡ ਕੇ ਬਾਕੀ ਪੰਦਰਾਂ ਨੂੰ ਛੱਡ ਕੇ ਬਾਕੀ ਬਚਣਗੇ, ਇਹ ਸਾਰੇ ਕਿਹੜੇ ਆ ਜਾਣਗੇ? ਆਹ ਡੱਕਵੇਂ ਆ ਜਾਣਗੇ। ਤੇ ਇਹਨਾਂ ਦੇ ਵਿੱਚ ਹਵਾ ਆਪਾਂ ਪ੍ਰੋਪਰ ਰੋਕ ਨਹੀਂ ਸਕਦੇ। ਜਦੋਂ ਆਪਾਂ ਇਹਨਾਂ ਨੂੰ ਬੋਲਾਂਗੇ, ਹਵਾ ਆਸੇ-ਪਾਸੇ ਦੀ ਬਾਹਰ ਨਿਕਲ ਜੂਗੀ। ਰਾ ਰਾ, ਠੀਕ ਆ, ਹਵਾ ਆਸੇ-ਪਾਸੇ ਦੀ ਬਾਹਰ ਨਿਕਲ ਗਈ। ਮੰਮਾ ਮੂੰਹ ਦੇ ਵਿੱਚ ਨਹੀਂ ਤਾਂ ਨੱਕ ਰਾਹੀਂ ਵਿੱਚੋਂ ਦੀ ਬਾਹਰ ਨਿਕਲ ਗਈ। ਓਕੇ, ਤਾਂ ਜਦੋਂ ਇਹਨਾਂ ਨੂੰ ਬੋਲਣ ਵੇਲੇ ਹਵਾ ਬਾਹਰ ਨਿਕਲ ਹੀ ਜਾਂਦੀ ਆ। ਓਕੇ, ਤੇ ਇਹਨਾਂ ਵੇਲੇ ਇੱਕ ਜਗ੍ਹਾ ਤੇ ਪ੍ਰੋਪਰ ਹਵਾ ਨੂੰ ਰੋਕ ਕੇ ਹੀ ਇਹਨਾਂ ਦਾ ਜਨਮ ਹੋਊਗਾ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਸਮਝ ਆ ਜੇ, ਬਾਕੀ ਤੁਸੀਂ ਮੈਨੂੰ ਕਮੈਂਟ 'ਚ ਦੱਸ ਦਿਓ, ਤਾਂ ਹੋਰ ਸੌਖੇ ਤਰੀਕੇ ਨਾਲ ਕਰਾਉਣ ਦੀ ਕੋਸ਼ਿਸ਼ ਕਰ ਲਾਂਗੇ ਆਪਾਂ। ਤੇ ਹੁਣ ਇਹਦੇ ਵਿੱਚ ਅਲਪ ਪ੍ਰਾਣ Dhunya, Dhunya ਦੇ ਉਚਾਰਨ ਸਮੇਂ ਵਾਯੂ ਜਾਂ ਹਵਾ ਦੀ ਮਾਤਰਾ ਘੱਟ ਹੋਵੇ, ਤਾਂ ਇਹਦੇ ਵਿੱਚ ਜਿੱਥੇ ਮਤਲਬ ਹਵਾ ਜਿਹੜੀ ਉਹ ਥੋੜੀ ਮਾਤਰਾ ਦੇ ਵਿੱਚ ਬਾਹਰ ਹੋਵੇ, ਆਵੇ, ਬਾਹਰ ਆਵੇ, ਉੱਥੇ ਦਾ ਰੋਕੀ ਸੀ ਡੱਕਵਿਆਂ ਦੇ ਵਿੱਚ ਦਾ ਰੋਕ ਕੇ ਜਨਮ ਕਰਿਆ ਆਪਾਂ। ਨਾਦੀ ਦੇ ਵਿੱਚ ਕੰਬਣੀ ਪੈਦਾ ਹੋਈ ਆ, ਇਹਦੇ ਵਿੱਚ ਹਵਾ ਕਿੰਨੀ ਕੁ ਬਾਹਰ ਆ ਰਹੀ ਆ? ਓਕੇ, ਤੁਸੀਂ ਰੋਕ ਲਈ, ਬਟ ਕਿੰਨੀ ਕੁ ਮਾਤਰਾ ਦੇ ਵਿੱਚ ਰੋਕੀ ਆ? ਥੋੜੀ ਮਾਤਰਾ 'ਚ ਰੋਕੀ ਆ ਜਾਂ ਬਾਹਲੀ ਮਾਤਰਾ ਦੇ ਵਿੱਚ ਰੋਕੀ ਆ? ਇਹਦੇ ਵਿੱਚ ਕੱਕਾ, ਗੱਗਾ, ਓਕੇ, ਚੱਚਾ, ਛੱਛਾ ਛੱਡ ਕੇ ਜੱਜਾ, ਵੀ ਕੱਕਾ, ਖੱਖਾ, ਗੱਗਾ, ਕੱਗਾ, ਠੀਕ ਆ। ਇਹਦੇ ਵਿੱਚ ਪਹਿਲਾ ਤੇ ਤੀਜਾ ਔਡ ਨੰਬਰ ਵਾਲੇ ਆ ਜਾਣਗੇ, ਠੀਕ ਆ। ਔਡ ਨੰਬਰ ਵੈਸੇ ਵੀ ਆਪਣੇ ਛੋਟੇ ਲੱਗਦੇ ਹੁੰਦੇ, ਈਵਨ ਨੰਬਰ ਆਪਾਂ ਨੂੰ ਜ਼ਿਆਦਾ ਵੱਡਾ ਲੱਗਦਾ ਹੁੰਦਾ, ਕਿਉਂਕਿ ਈਵਨ ਨੰਬਰ ਆਪਣੇ ਈਵਨ ਨੰਬਰ ਦੇ ਵਿੱਚ ਆਪਣੇ ਦੋ ਵੀ ਪਿਆ ਹੁੰਦਾ। ਟ੍ਰਿਕ ਦੱਸ ਰਹੀ ਹਾਂ ਕਿ ਇਹਦੇ ਵਿੱਚ ਆਪਾਂ ਨੂੰ ਦੋ ਗੁਣਾ ਦੋ ਵੀ ਮਿਲ ਜੂਗਾ, ਤਾਂ ਈਵਨ ਨੰਬਰ ਵੱਡਾ ਹੋਊਗਾ, ਤਾਂ ਉਹ ਮਹਾਪ੍ਰਾਣ Dhunya ਆ ਗਈਆਂ ਤੇ ਇਹ ਅਲਪ ਪ੍ਰਾਣ Dhunya ਆ ਗਈਆਂ। ਮਤਲਬ ਵੈਸੇ ਰੱਟਾ ਨਾ ਲਾਇਓ, ਵੈਸੇ ਬੋਲ ਕੇ ਦੇਖ ਲਿਓ, ਠੀਕ ਆ। ਤੇ ਇਹਦੇ ਵਿੱਚ ਜਿਹੜਾ ਸਾਹ ਉਹ ਘੱਟ ਮਾਤਰਾ ਦੇ ਵਿੱਚ ਬਾਹਰ ਆ ਰਿਹਾ। ਤੇ ਮਹਾਪ੍ਰਾਣ Dhunya ਦੇ ਵਿੱਚ ਕੀ ਹੋਊਗਾ ਪੁੱਤ? ਜਿਹੜੀ ਸਾਹ, ਜਿਹੜਾ ਮਤਲਬ ਆਪਣੀ ਹਵਾ ਫੇਫੜਿਆਂ ਤੋਂ ਆ ਰਹੀ ਆ, ਉਹ ਭਾਈ ਵੱਧ ਮਾਤਰਾ ਦੇ ਵਿੱਚ ਬਾਹਰ ਆਊਗੀ। ਇਹ ਈਵਨ ਨੰਬਰ ਤੇ ਪਏ ਹੋਏ ਨੇ ਦੋ ਤੇ ਚਾਰ, ਕੱਕਾ, ਖੱਖਾ, ਗੱਗਾ, ਕੱਗਾ ਆਈ ਨਾ, ਫੇਫੜਿਆਂ ਦੇ ਵਿੱਚ ਹਵਾ ਜ਼ਿਆਦਾ ਮਾਤਰਾ ਦੇ ਵਿੱਚ ਬਾਹਰ ਆਈ ਆ। ਓਕੇ, ਤਾਂ ਇਹ ਮਹਾ, ਤਾਂ ਇਹ ਈਵਨ ਅੱਖਰ ਵਾਲੇ ਜਿਹੜੇ ਵਿੱਚ ਦੋ ਦਾ ਪਿਆ ਹੀ ਪਿਆ ਹੋਊਗਾ ਇਹਨਾਂ 'ਚ। ਇਦਾਂ ਕਰਕੇ ਪੁੱਤ ਯਾਦ ਰੱਖ ਲਿਓ ਇਹਨਾਂ ਸਾਰਿਆਂ ਨੂੰ, ਰੱਟਾ ਨਾ ਲਾਇਓ, ਬੋਲ ਬੋਲ ਕੇ ਲਿਖ ਲਿਓ। ਜਿਵੇਂ ਹੁਣ ਜੇ ਤੁਸੀਂ ਦੇਖੋਗੇ ਕਿ ਜਿਹੜਾ ਹੁਣ ਪੇਪਰ ਹੋਇਆ ਤੁਹਾਡੇ ਸੰਡੇ ਪੇਪਰ ਹੋਇਆ ਹਨਾ, ਉਹਦਾ ਪੇਪਰ ਬਹੁਤ ਜ਼ਿਆਦਾ ਸੌਖਾ ਸੀਗਾ, ਉਹਦਾ ਦੋ ਮਿੰਟਾਂ ਦੇ ਵਿੱਚ ਕਰਨ ਵਾਲਾ ਪੇਪਰ ਸੀਗਾ। ਤੇ ਬਾਕੀ ਵੀ ਮਤਲਬ ਜਿਹੜੇ ਬੱਚੇ ਮਤਲਬ ਡੇਲੀ ਕਲਾਸਾਂ ਲਾਉਂਦੇ ਨੇ ਹਨਾ, ਤਾਂ ਤੁਸੀਂ ਦੇਖ ਲਿਆ ਹੋਊਗਾ ਆਪਾਂ ਬਾਹਲਾ ਛਾਂਟ ਕੇ ਕਰਵਾਉਣੇ ਹੁੰਦੇ ਆ ਕਿ ਐਵੇਂ ਤੁਹਾਨੂੰ ਬਾਹਲਾ ਵੀ ਡਾਟਾ ਕੀ ਦੇਣਾ। ਹੁਣ ਜਿਹੜਾ ਐਕਸਾਈਜ਼ ਦਾ ਪੇਪਰ ਹੋਊਗਾ, ਉਹਦੇ ਵਿੱਚ ਇੱਥੋਂ ਸਵਾਲ ਪੱਕਾ ਇੱਕ ਸੌ ਇੱਕ ਪਰਸੈਂਟ ਆਉਣਗੇ ਹੀ ਆਉਣਗੇ। ਪਿਛਲੀ ਵਾਰ ਐਕਸਾਈਜ਼ ਦੇ ਪੇਪਰ 'ਚ ਬਹੁਤ ਬੱਚੇ ਫੇਲ ਹੋਏ ਸੀਗੇ। ਤੇ ਤੁਸੀਂ ਕਲਾਸਾਂ ਲਗਾਤਾਰ ਲਾਉਂਦੇ ਰਹੋ, ਕਿਉਂਕਿ ਹਰੇਕ ਕਲਾਸ ਦਾ ਦੂਜੀ ਕਲਾਸ ਨਾਲ ਲਿੰਕ ਹੋਊਗਾ ਹੀ ਹੋਊਗਾ। ਮੈਨੂੰ ਇੰਨਾ ਪਤਾ ਲੱਗਦਾ ਰਹੂਗਾ ਕਿ ਮੈਂ ਇਸ ਕਲਾਸ ਦੇ ਵਿੱਚ ਭਾਈ ਆਹ ਛੱਡ ਕੇ ਗਈ ਸੀਗੀ, ਤਾਂ ਅਗਲੀ ਕਲਾਸ ਦੇ ਵਿੱਚ ਮੈਂ ਉਹ ਕਵਰ ਕਰਵਾਉਣਾ ਹੀ ਕਰਵਾਉਣਾ। ਤੇ ਕਲਾਸਾਂ ਪੁੱਤ ਲਗਾਤਾਰ ਹੀ ਲਾਉਣਾ, ਇੱਦਾਂ ਨਹੀਂ ਕਿ ਅੱਜ ਇਹ ਕਲਾਸ ਲਾ ਲਈ, ਕੱਲ੍ਹ ਨੂੰ ਨਹੀਂ ਲਾਈ, ਤੇ ਲਗਾਤਾਰ ਹੀ ਲਾ ਲਿਓ, ਪੇਪਰ ਕਲੀਅਰ ਹੋ ਜਾਊ, ਇਹ ਮੈਂ ਗਰੰਟੀ ਦਿੰਦੀ ਆ। ਪੇਪਰ ਕਲੀਅਰ ਵੀ ਹੋਊਗਾ, ਪੇਪਰ ਦੇ ਵਿੱਚ ਜਿਹੜੇ ਇੱਕ ਹਫ਼ਤਾ ਪਹਿਲਾਂ ਮੈਂ ਟੈਸਟ ਸਟਾਰਟ ਕਰਿਆ ਕਰੂੰਗੀ, ਉਹਦੇ ਵਿੱਚੋਂ ਤੁਹਾਨੂੰ ਸਿੱਧੇ ਹੀ ਸਵਾਲ ਮਿਲਣਗੇ। ਓਕੇ, ਤਾਂ ਹੁਣ ਪਹਿਲਾਂ ਆਪਾਂ ਦੇਖਿਆ ਸੀ ਡੱਕਵੇਂ ਤੇ ਹੁਣ ਦੇਖਾਂਗੇ ਆਪਾਂ ਅਡੱਕਵੀਆਂ ਧੁਨੀਆਂ। ਇਹਨਾਂ ਵਿਅੰਜਨਾਂ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ ਵਿੱਚੋਂ ਆਉਂਦੀ ਵਾਯੂ ਜਾਂ ਹਵਾ ਥੋੜੀ ਮਾਤਰਾ ਵਿੱਚ ਰੋਕ ਕੇ ਛੱਡੀ ਜਾਂਦੀ ਹੈ। ਉਹਦੇ ਵਿੱਚ ਤਾਂ ਇੱਕ ਜਗ੍ਹਾ ਤੇ ਰੋਕ ਕੇ ਇੱਕੇ ਦਮ ਹੀ ਛੱਡੀ ਗਈ ਆ। ਓਕੇ, ਸੌਰੀ, ਇਹਦੇ ਵਿੱਚ ਥੋੜੀ ਮਾਤਰਾ ਵਿੱਚ ਰੋਕ ਕੇ ਛੱਡੀ ਜਾਂਦੀ ਆ। ਇਹਦੇ ਵਿੱਚ ਉਹਦੇ ਵਿੱਚ ਆਪਾਂ ਕਾਹਦੇ ਵਿੱਚ ਉਹਨਾਂ ਨੇ ਕਰਿਆ ਸੀ ਅਲਪ ਪ੍ਰਾਣ, ਮਹਾਪ੍ਰਾਣ ਦੇ ਵਿੱਚ, ਨਾਦੀ ਤੇ ਅਨਾਦੀ ਦੇ ਵਿੱਚ। ਨਾਦੀ ਦੇ ਵਿੱਚ ਕੰਬਣੀ ਦੇ ਬੇਸ ਤੇ, ਅਨਾਦੀ ਦੇ ਵਿੱਚ ਜਿੱਥੇ ਕੰਬਣੀ ਪੈਦਾ ਨਹੀਂ ਹੁੰਦੀ। ਅਲਪ ਪ੍ਰਾਣ ਦੇ ਵਿੱਚ ਕਿ ਹਵਾ ਜਦੋਂ ਰੋਕੀ ਸੀ ਕਿੰਨੀ ਕੁ ਮਾਤਰਾ 'ਚ ਰੋਕੀ ਸੀਗੀ ਤੇ ਕਿੰਨੀ ਕੁ ਜ਼ਿਆਦਾ ਮਾਤਰਾ 'ਚ ਰੋਕੀ ਸੀਗੀ। ਇਹਨਾਂ ਨੂੰ ਜਦੋਂ ਅੱਗੇ ਇਹਨਾਂ ਦੀ ਵੰਡ ਕਰਾਂਗੇ, ਇਹਨਾਂ ਦੀ ਅੱਗੇ ਜਦੋਂ ਵੰਡ ਕਰਾਂਗੇ, ਇਹਦੇ ਵਿੱਚ ਆ ਗਏ ਪਾਸੇਦਾਰ, ਕੰਬਵੇਂ, ਫੜਕਵੇਂ, ਸੰਘਰਸ਼ੀ, ਅਧਸਵਰ ਤੇ ਨਾਸਕੀ। ਓਕੇ, ਆਹ ਤਾਂ ਬਹੁਤ ਪੁੱਛਦੇ ਨੇ। ਇਹ ਤੁਹਾਡੇ ਟੋਟਲ ਪੰਜ ਨੇ। ਵੀ ਜਦੋਂ ਆਪਾਂ ਇਹਨਾਂ ਨੂੰ ਜਿਵੇਂ ਹੁਣ ਮੰਮਾ, ਜੇ ਤੁਸੀਂ ਨੱਕ ਕੁੱਟੋਗੇ ਮੰਮਾ ਨਹੀਂ ਬੋਲਿਆ ਜਾਂਦਾ, ਬੋਲ ਕੇ ਦੇਖੋ ਮੰਮਾ। ਤੇ ਇਹਨਾਂ ਨੂੰ ਜੇ ਉੱਥੇ ਕਈ ਵਾਰੀ ਨਹੀਂ ਵੀ ਰੱਟਣ ਲੱਗਦਾ, ਉਹਨਾਂ ਨੂੰ ਬੋਲ ਕੇ ਦੇਖ ਲਿਆ ਕਿ ਜੇ ਅਸੀਂ ਨੱਕ ਤੇ ਹੱਥ ਰੱਖ ਕੇ ਉਹਨੂੰ ਬੰਦ ਕਰ ਲਿਆ ਨਾ, ਤੇ ਉਹ ਪੰਜੇ ਆਪਣੇ ਤੋਂ ਨਹੀਂ ਬੋਲੇ ਜਾਣਗੇ। ਅੱਧ ਸਵਰ ਸਾਡੇ ਕੋਲ ਦੋ ਹੈਗੇ ਨੇ। ਓਕੇ, ਅੱਗੇ ਲਿਖੇ ਨੇ ਇਹ। ਨਾਸਕੀ, ਇਹਨਾਂ ਧੁਨੀਆਂ ਦੇ ਉਚਾਰਨ ਵੇਲੇ ਜਿਹੜਾ ਸਾਹ ਦੀ ਹਵਾ ਨੱਕ ਰਾਹੀਂ ਬਾਹਰ ਨਿਕਲਦੀ ਆ, ਤੇ ਤੁਹਾਡੇ ਕੋਲ ਜਿਹੜੇ ਪੰਜ ਦੇ ਪੰਜ ਹੈਗੇ ਨੇ, ਇਹ ਹੈਗੇ ਨੇ ਨਾਸਕੀ। ਇਹ ਬਹੁਤ ਵਾਰ ਆਇਆ ਹੋਇਆ, ਇਹਨੂੰ ਮਤਲਬ ਚੰਗੀ ਤਰੀਕੇ ਨਾਲ ਯਾਦ ਕਰਕੇ ਜਾਣਾ। ਓਕੇ, ਪਾਸੇਦਾਰ ਯਾਦ ਰੱਖਣਾ, ਡੱਕਵਿਆਂ ਦੇ ਵਿੱਚ ਹਵਾ ਪ੍ਰੋਪਰ ਰੁਕੀ ਸੀ, ਇੱਥੇ ਹਵਾ ਨਹੀਂ ਰੁਕੂਗੀ, ਇੱਥੇ ਹਵਾ ਨਹੀਂ ਰੁਕੂਗੀ, ਉਹਨੇ ਆਸਾ ਪਾਸਾ ਕਰਕੇ ਨਿਕਲ ਹੀ ਜਾਣਾ ਕਿਸੇ ਮਤਲਬ। ਓਕੇ, ਪਾਸੇਦਾਰ, ਇਹਨਾਂ ਦੇ ਉਚਾਰਨ ਸਮੇਂ ਜੀਭ ਦੀ ਨੋਕ ਦੰਦਾਂ ਨਾਲ ਛੂਹ ਕੇ ਹਵਾ ਨੂੰ ਰੋਕਦੀ ਹੈ, ਪਰ ਇਹ ਹਵਾ ਜੀਭ ਦੇ ਦੋਵੇਂ ਪਾਸੇ ਤੋਂ ਬਾਹਰ ਨਿਕਲ ਜਾਂਦੀ ਹੈ। ਉਹਨੇ ਰੋਕਣ ਦੀ ਕੋਸ਼ਿਸ਼ ਤਾਂ ਕਰੀ, ਬਟ ਉਹ ਫੇਰ ਵੀ ਬਾਹਰ ਨਿਕਲ ਗਈ। ਇਹਦੇ ਵਿੱਚ ਆਜੂ ਲੱਲਾ ਤੇ ਲੱਲੇ ਪੈਰ ਬਿੰਦੀ। ਓਕੇ, ਨਾਸਕੀ ਕੀ ਆ? ਅਡੱਕਵੇਂ ਆ। ਓਕੇ, ਹਵਾ ਨਹੀਂ ਰੁਕੀ। ਇਹ ਪਾਸੇਦਾਰ ਦੇ ਵਿੱਚ, ਇਹਦੇ ਵਿੱਚ ਸਾਡੇ ਕੋਲ ਪੰਜ ਨੇ, ਇਹਦੇ ਵਿੱਚ ਦੋ ਨੇ। ਤੇ ਇਹਨਾਂ ਦੇ ਵਿੱਚ ਸੰਘਰਸ਼ੀ ਦੇ ਵਿੱਚ ਇਹਨਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਉਚਾਰਨ ਅੰਗਾਂ ਨਾਲ ਖਹਿ ਕੇ ਨਿਕਲਦੀ ਹੈ। ਸੱਸਾ, ਤਾਂ ਇਹ ਸਾਰੇ ਤੁਸੀਂ ਯਾਦ ਰੱਖ ਲਓ, ਇਹਦੇ ਵੈਸੇ ਆਇਆ ਨਹੀਂ ਕਦੇ, ਬਟ ਇਹਨਾਂ ਨੂੰ ਨਾਲ ਨਾਲ ਨੋਟ ਕਰ ਲਿਓ ਤੇ ਬੋਲ ਕੇ ਦੇਖਣਾ ਹੀ ਦੇਖਣਾ। ਹਾ ਹਾ ਤਾਂ ਮਤਲਬ ਖਹਿ ਕੇ ਆਉਂਦੀ ਆ, ਬਾਹਰ ਨਿਕਲਦੀ ਆ, ਖਹਿ ਕੇ ਨਿਕਲਦੀ ਆ। ਫੜਕਵੇਂ, ਇਸ ਧੁਨੀ ਦੇ ਉਚਾਰਨ ਵੇਲੇ ਜੀਭ ਤਾਲੂਏ ਨਾਲ ਛੂਹ ਕੇ ਫੜਕ, ਮਤਲਬ ਇੱਕਦਮ ਮਤਲਬ ਫੜਕ ਕੇ ਹੇਠਾਂ ਵੱਲ ਆਉਂਦੀ ਆ। ਓਕੇ, ਤੇ ਅੱਧ ਸਵਰ ਇਹਨਾਂ ਇਹ ਤਾਂ ਬਹੁਤ ਵਾਰ ਆਇਆ ਹੋਇਆ ਅੱਧ ਸਵਰ, ਇਹ ਆਪਾਂ ਅਗਲੀ ਕਲਾਸ ਦੇ ਵਿੱਚ ਵੀ ਕਰਾਂਗੇ, ਕਿਉਂਕਿ ਇਹ ਕਿਤੇ ਦਾ ਪੁੱਤ ਸਵਰ ਵਾਂਗ ਯੂਜ਼ ਹੁੰਦੇ ਨੇ, ਸਵਰ ਦੀ ਥਾਂ ਤੇ ਵੀ ਇਹ ਯੂਜ਼ ਹੋ ਜਾਂਦੇ ਨੇ, ਵਾਵਾ ਤੇ ਜਈਆ, ਤਾਂ ਇਹਨਾਂ ਨੂੰ ਅਸੀਂ ਅੱਧ ਸਵਰ ਕਹਿੰਦੇ ਆ। ਇਹ Dhunya ਕਿਸੇ ਥਾਂ ਤੇ ਸਵਰਾਂ ਵਿੱਚ ਅਤੇ ਕਿਸੇ ਥਾਂ ਤੇ ਵਿਅੰਜਨਾਂ ਵਿੱਚ ਬਦਲ ਜਾਂਦੀਆਂ ਹਨ, ਇਸ ਲਈ ਇਹਨਾਂ ਨੂੰ ਅੱਧ ਸਵਰ ਕਹਿੰਦੇ ਹਨ। ਇਹ ਇੰਪੋਰਟੈਂਟ ਆ। ਤਾਂ ਉਹ ਕਹਿਣਗੇ ਅੱਧ ਸਵਰ ਕਿੰਨੇ ਨੇ? ਸਾਡੇ ਕੋਲ ਦੋ ਨੇ। ਓਕੇ, ਵਾਵਾ ਤੇ ਜਈਆ। ਕੰਬਵਾਂ, ਇਹਦੇ ਵਿੱਚ ਰਾਰਾ, ਇਹ ਵੀ ਬਹੁਤ ਵਾਰੀ ਆਇਆ ਕਿ ਪੰਜਾਬੀ ਵਿਅੰਜਨ ਦੇ ਵਿੱਚ ਕੰਬਵੇਂ ਕਿੰਨੇ ਨੇ? ਕੰਬਵਾਂ ਸਾਡੇ ਕੋਲ ਇੱਕ ਹੀ ਆ, ਰਾਰਾ। ਰਾਰਾ ਜਦੋਂ ਬੋਲਦੇ ਆ ਤਾਂ ਕਾਂਬਾ ਪੈਦਾ ਹੁੰਦਾ।
ਓਕੇ ਪੁੱਤ, ਹੁਣ ਇੱਕ ਵਾਰੀ ਆਪਾਂ ਥੋੜਾ ਜਿਹਾ ਪਿੱਛੇ ਜਾ ਕੇ ਦੇਖ ਲੈਂਦੇ ਹਾਂ, ਜਿਨ੍ਹਾਂ ਨੂੰ ਉਹ ਹੋਵੇ ਕਿ ਬਾਹਲਾ ਕੁਛ ਜਿਹਾ ਹੋ ਗਿਆ। ਆਪਾਂ ਦੇਖਿਆ ਸੀਗਾ, ਇੱਕ ਸਕਿੰਟ, ਧੁਨੀ। ਧੁਨੀ ਸਾਡੇ ਕੋਲ ਹੈਗੀ ਆ ਦੋ ਪ੍ਰਕਾਰ ਦੀ। ਉਹਦੇ ਵਿੱਚ ਪਹਿਲਾਂ ਹੈਗੀ ਸਾਡੇ ਕੋਲ ਖੰਡੀ ਧੁਨੀਆਂ, ਫਿਰ ਹੈਗੀਆਂ ਅਖੰਡੀ ਧੁਨੀਆਂ। ਆਹ ਹੈਗਾ ਟੌਪਿਕ ਤੁਹਾਡਾ ਕੱਲ ਦਾ। ਓਕੇ, ਇਹਨਾਂ ਨੂੰ ਆਪਾਂ ਤੋੜ ਨਹੀਂ ਸਕਦੇ, ਇਹਦੇ ਉੱਤੇ ਆਪਾਂ ਬਲ ਦਿੰਨੇ ਆ। ਆਪਾਂ ਜ਼ੋਰ ਦੇ ਕੇ ਕੋਈ ਸ਼ਬਦ ਨੂੰ ਬੋਲਾਂਗੇ ਤਾਂ ਉਹ ਜ਼ੋਰ ਨੂੰ ਹੁਣ ਆਪਾਂ ਪਾਸੇ ਦਾ ਨਹੀਂ ਕਰ ਸਕਦੇ। ਇਹਨਾਂ ਨੂੰ ਆਪਾਂ ਤੋੜ ਨਹੀਂ ਸਕਦੇ, ਇਹਨਾਂ ਨੂੰ ਅੱਗੇ ਆਪਾਂ ਤੋੜ ਸਕਦੇ ਆ ਖੰਡੀ ਧੁਨੀਆਂ ਨੂੰ। ਖੰਡੀ ਧੁਨੀਆਂ ਦੇ ਵਿੱਚ ਅੱਗੇ ਫੇਰ ਸਾਨੂੰ ਦੋ ਹਿੱਸਿਆਂ ਦੇ ਵਿੱਚ ਮਿਲਦੀਆਂ, ਇੱਕ ਮਿਲਦੇ ਨੇ ਸਵਰ ਤੇ ਬਾਕੀ ਮਿਲਦੇ ਨੇ ਵਿਅੰਜਨ। ਓਕੇ, ਤੇ ਅੱਜ ਅਸੀਂ ਪੜ੍ਹੇ ਵਿਅੰਜਨ। ਹੁਣ ਜਿਹੜੇ ਵਿਅੰਜਨ ਨੇ, ਇਹ ਸਾਡੇ ਕੋਲ ਟੋਟਲ ਹੈਗੇ ਨੇ ਅਠੱਤੀ। ਉਚਾਰਨ ਸਥਾਨ ਦੇ ਆਧਾਰ ਤੇ ਇਹ ਵੰਡੇ ਨੇ ਸਾਡੇ ਕੋਲ ਛੇ ਵਰਗਾਂ ਦੇ ਵਿੱਚ। ਸਭ ਤੋਂ ਪਹਿਲਾਂ ਜਨਮ ਹੁੰਦਾ ਸਾਡੇ ਕੋਲ ਸੁਰਜੰਤਰੀ ਜਾਂ ਨਾਦੀ ਕਹਿ ਦਿੰਦੇ ਆ, ਹਾਹੇ ਦਾ, ਫਿਰ ਕੱਕਾ, ਖੱਖਾ, ਫਿਰ ਤਾਲਬੀ, ਉਲਟੀ ਜੀਵੀ, ਦੰਤੀ ਤੇ ਹੋਠੀ, ਪੱਪਾ, ਫੱਫਾ, ਬੱਬਾ। ਬੁੱਲਾਂ ਤੋਂ ਅੱਗੇ ਤਾਂ ਕੋਈ ਅੰਗ ਹੀ ਹੈ ਨਹੀਂ ਆਪਣਾ ਬੋਲਣ ਵਾਲਾ, ਤਾਂ ਇੱਥੇ ਆ ਕੇ ਖਤਮ ਹੋ ਜਾਂਦੇ ਨੇ। ਓਕੇ, ਇਹ ਪਿੱਛੇ ਤੋਂ ਸਟਾਰਟ ਹੋ ਗਏ, ਇੱਥੋਂ ਸਟਾਰਟ ਹੋ ਗਏ, ਇੱਥੇ ਆ ਕੇ ਆਪਣੇ ਵਿਅੰਜਨ ਖਤਮ ਹੋ ਜਾਂਦੇ ਨੇ। ਤੇ ਉਚਾਰਨ ਇਹ ਸੀਗਾ ਉਚਾਰਨ ਸਥਾਨ, ਇਹ ਸੀਗਾ ਉਚਾਰਨ ਰੋਕ, ਕਿ ਫੇਫੜਿਆਂ ਤੋਂ ਆਉਂਦੀ ਹਵਾ ਨੂੰ ਕਿ ਰੋਕ ਕੇ ਕਿੰਨੇ ਤਰੀਕੇ ਨਾਲ ਆਪਾਂ ਮਤਲਬ ਵਿਅੰਜਨ ਨੂੰ ਬੋਲਦੇ ਹਾਂ। ਦੋ ਤਰੀਕੇ ਨਾਲ, ਡੱਕਵੇਂ ਤੇ ਅਡੱਕਵੇਂ। ਡੱਕਵੇਂ ਹਵਾ ਨੂੰ ਪ੍ਰੋਪਰ ਹੀ ਰੋਕ ਲਿਆ, ਇੱਥੇ ਹਵਾ ਰੁਕੀ ਨਹੀਂ, ਆਸਾ ਪਾਸਾ ਕਰਕੇ ਬਾਹਰ ਆਈ ਗਈ, ਚਾਹੇ ਨੱਕ ਰਾਹੀਂ ਆ ਗਈ, ਚਾਹੇ ਜੀਭ ਦੇ ਪਾਸੇ ਦੀ ਆ ਗਈ। ਓਕੇ, ਤੇ ਡੱਕਵਿਆਂ ਦੇ ਵਿੱਚ ਸਾਡੇ ਕੋਲ ਹੈਗੇ ਟੋਟਲ ਪੰਦਰਾਂ। ਇਹਦੇ ਵਿੱਚ ਕੱਕਾ, ਖੱਖਾ, ਗੱਗਾ ਤੇ ਪਹਿਲੇ ਤਿੰਨ, ਪਹਿਲੀਆਂ ਹਰੇਕ ਇਹ ਵਰਗ ਦੀਆਂ ਪਹਿਲੀਆਂ ਤਿੰਨ। ਓਕੇ, ਕੱਕਾ, ਖੱਖਾ, ਗੱਗਾ ਇਹ ਵਾਲੀਆਂ। ਤੇ ਇਹ ਇੱਕ ਵਾਰ ਚਾਰਟ ਦੇਖ ਲਓ। ਇਹ ਹੈਗੀਆਂ ਤੁਹਾਡੀਆਂ ਸਾਰੀਆਂ ਕੰਠੀ, ਇਹਨਾਂ ਦਾ ਜਨਮ ਹੁੰਦਾ ਕੰਠ ਦੇ ਵਿੱਚੋਂ। ਇਹ ਹੈਗੀਆਂ ਤਾਲਵੀ ਤੁਹਾਡੀਆਂ, ਇਹ ਹੈਗੀਆਂ ਉਲਟ ਜੀਵੀ, ਜਦੋਂ ਬੋਲੋਗੇ ਜੀਭ ਉਲਟ ਕੇ ਤਾਲੂਏ ਨਾਲ ਲੱਗੂਗੀ, ਜੀਭ ਦੰਦਾਂ ਦੇ ਬੈਕ ਸਾਈਡ ਲੱਗੇ, ਤੱਤਾ, ਥੱਥਾ, ਦੱਦਾ, ਨੰਨਾ, ਠੀਕ ਆ, ਹੋਠੀ ਪੱਪਾ, ਫੱਫਾ, ਬੱਬਾ। ਓਕੇ, ਤਾਂ ਹੁਣ ਇੱਧਰ ਆਪਾਂ ਵੰਡ ਕਰੀਏ ਡੱਕਵੇਂ ਤੇ ਅਡੱਕਵੇਂ। ਹਵਾ ਨੂੰ ਪ੍ਰੋਪਰ ਇੱਕ ਜਗ੍ਹਾ ਤੇ ਰੋਕ ਕੇ ਫੇਰ ਬੋਲਿਆ ਜਾਂਦਾ। ਇਹ ਹੈਗੀਆਂ ਤੁਹਾਡੀਆਂ ਪੰਦਰਾਂ। ਓਕੇ, ਇਹਦੇ ਵਿੱਚ ਨਾਦੀ ਜਿੱਥੇ ਕੰਬਣੀ ਪੈਦਾ ਹੁੰਦੀ ਆ, ਅਨਾਦੀ ਇਹਦੇ ਵਿੱਚ ਨਹੀਂ, ਓਕੇ, ਤੇ ਜਿੱਥੇ ਕੰਬਣੀ ਪੈਦਾ ਨਹੀਂ ਹੁੰਦੀ, ਜਿੱਥੇ ਕੰਬਣੀ ਪੈਦਾ ਨਹੀਂ ਹੁੰਦੀ ਉਹ ਹੈਗੀਆਂ ਨੇ ਅਨਾਦੀ, ਤੇ ਜਿੱਥੇ ਕੰਬਣੀ ਪੈਦਾ ਹੁੰਦੀ ਆ ਉਹ ਹੈਗੀਆਂ ਨਾਦੀ। ਓਕੇ, ਆਪਾਂ ਇਹੀ ਲਿਖਿਆ ਸੀਗਾ, ਇਹਦੇ ਵਿੱਚ ਲਿਖਿਆ ਹੋਇਆ, ਤੁਸੀਂ ਨੋਟਸਾਂ ਦੇ ਵਿੱਚ ਲਿਖ ਲਿਓ। ਤੇ ਅਲਪ ਪ੍ਰਾਣ Dhunya ਔਡ ਨੰਬਰ ਦੇ ਥਾਂ ਤੇ ਆਉਣਗੇ, ਕੱਕਾ, ਕੱਕਾ, ਖੱਖਾ ਛੱਡ ਕੇ ਗੱਗਾ। ਓਕੇ, ਤੇ ਮਹਾਪ੍ਰਾਣ ਈਵਨ ਨੰਬਰ ਵਾਲੇ ਆ ਜਾਣਗੇ ਪੁੱਤ। ਤਾਂ ਉਹਦੇ ਵਿੱਚ ਇੱਕ ਡੱਕਵੇਂ ਸੀ, ਇੱਕ ਅਡੱਕਵੀਆਂ ਧੁਨੀਆਂ ਸੀਗੀਆਂ। ਤੇ ਇਹਨਾਂ ਨੂੰ ਅੱਗੇ ਆਪਾਂ ਇਹ ਹਿੱਸਿਆਂ 'ਚ ਕਿ ਹਵਾ ਕਿਹੜੇ ਸਾਈਡ ਤੋਂ ਬਾਹਰ ਨਿਕਲ ਜਾਂਦੀ ਆ, ਆਹ ਤੁਹਾਡੇ ਬਹੁਤ ਵਾਰੀ ਪੁੱਛਿਆ, ਆਧ ਸਵਰ ਵੀ ਤੇ ਨਾਸਕੀ ਵੀ। ਓਕੇ, ਤਾਂ ਜੇ ਸਮਝ ਆ ਗਿਆ ਤਾਂ ਕਮੈਂਟ ਜ਼ਰੂਰ ਕਰਿਓ, ਠੀਕ ਹੈ ਪੁੱਤ। ਇਹ ਤੁਹਾਡੇ ਪੀ ਵਾਈ ਕਿਊ ਨੇ।
ਬਾਵਨ ਅੱਖਰੀ ਕਿਸ ਦੀ ਰਚਨਾ ਹੈ? ਤਾਂ ਬਾਵਨ ਅੱਖਰੀ ਇਹਨਾਂ ਵਿੱਚੋਂ ਕਿਹੜੇ ਗੁਰੂ ਸਾਹਿਬਾਨ ਦੀ ਰਚਨਾ ਹੈ? ਗੁਰੂ ਅਰਜਨ ਦੇਵ ਜੀ ਦੀ, ਸਾਡੇ ਪੰਜਵੇਂ ਗੁਰੂ, ਤੀਹ ਰਾਗਾਂ ਦੇ ਵਿੱਚ ਬਾਣੀ ਆ ਤੇ ਸਭ ਤੋਂ ਵੱਧ ਬਾਣੀ ਆ ਇਹਨਾਂ ਦੀ। ਗੁਰੂ ਨਾਨਕ ਦੇਵ ਜੀ ਦੀ ਉੱਨੀ ਰਾਗਾਂ ਦੇ ਵਿੱਚ ਬਾਣੀ ਆ। ਗੁਰੂ ਅੰਗਦ ਦੇਵ ਜੀ ਦੀ ਸਭ ਤੋਂ ਥੋੜੀ ਬਾਣੀ ਸਾਨੂੰ ਮਿਲਦੀ ਹੈ ਗੁਰੂ ਜੀ ਦੀ, ਜਾਂ ਗੁਰੂ ਰਾਮਦਾਸ ਜੀ ਦੀ, ਚੌਥੇ ਗੁਰੂ ਨੇ ਤੇ ਤੀਹ ਰਾਗਾਂ ਦੇ ਵਿੱਚ ਬਾਣੀ ਆ। ਤਾਂ ਬਾਵਨ ਅੱਖਰੀ ਹੈਗੀ ਆ ਪੁੱਤ ਗੁਰੂ ਅਰਜਨ ਦੇਵ ਜੀ ਦੀ। ਤਾਂ ਕਿਹੜੇ ਰਾਗ ਦੇ ਵਿੱਚ ਆ ਪੁੱਤ ਇਹ? ਮਾਝ ਰਾਗ ਦੇ ਵਿੱਚ ਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਬਾਣੀ ਦੀ ਰਚਨਾ ਕਿਸ ਭਾਸ਼ਾ ਵਿੱਚ ਕਰੀ ਆ? ਇਹ ਤੁਹਾਡਾ ਹੈਗਾ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੇਪਰ ਏ ਦਾ ਸਵਾਲ। ਤਾਂ ਪੰਜਾਬ ਇਹਦੇ ਵਿੱਚ ਕਰੀ ਹੋਈ ਹੈ ਪੁੱਤ ਹਿੰਦੀ ਦੇ ਵਿੱਚ। ਕਿੰਨੇ ਰਾਗਾਂ ਦੇ ਵਿੱਚ ਬਾਣੀ ਆ ਗੁਰੂ ਜੀ ਦੀ? ਪੰਦਰਾਂ ਰਾਗਾਂ ਦੇ ਵਿੱਚ ਆ। ਹੁਣ ਜਿਹੜੀ ਲੈਂਗੁਏਜ ਆ ਪੁੱਤ, ਭਾਸ਼ਾ, ਉਹਦਾ ਹੈਗੀ ਹਿੰਦੀ, ਬਟ ਜਿਹੜੀ ਲਿਖਣ ਲਈ ਲਿਪੀ ਵਰਤੀ ਆ, ਲਿਪੀ ਗੁਰਮੁਖੀ ਲਿਪੀ ਵਰਤੀ ਆ। ਜੇ ਪੁੱਛ ਲੈਣ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਵਰਤੀਆਂ ਗਈਆਂ, ਤਾਂ ਉਹ ਜਿਹੜੀਆਂ ਲੈਂਗੁਏਜ ਵਰਤੀਆਂ ਉਹ ਤਾਂ ਬਾਰਾਂ ਤੋਂ ਵੱਧ ਵਰਤੀਆਂ ਗਈਆਂ, ਬਾਰਾਂ ਤੋਂ ਬਹੁਤ ਜ਼ਿਆਦਾ ਨਹੀਂ, ਜਿਵੇਂ ਜਿਵੇਂ ਰਿਸਰਚ ਹੁੰਦੀ ਆ। ਬਟ ਜਿਹੜੀ ਲਿਪੀ ਆ, ਲਿਪੀ ਇੱਕ ਹੀ ਵਰਤੀ ਗਈ ਆ। ਸਾਰਾ ਹੀ ਸਾਡਾ ਗੁਰੂ ਗ੍ਰੰਥ ਸਾਹਿਬ ਗੁਰਮੁਖੀ ਲਿਪੀ ਦੇ ਵਿੱਚ ਆ। ਤਾਂ ਗੁਰੂ ਤੇਗ ਬਹਾਦਰ ਜੀ ਦੀ ਲਿਪੀ ਦਾ ਗੁਰਮੁਖੀ ਲਿਪੀ ਆ, ਬਟ ਲੈਂਗੁਏਜ ਕਿਹੜੀ ਹੈ? ਹਿੰਦੀ। ਤੇ ਬਾਣੀ ਕਿਹੜੀ ਆ? ਬਰਾਗਮਈ। ਤੇ ਕਿੰਨੇ ਰਾਗਾਂ ਦੇ ਵਿੱਚ? ਪੰਦਰਾਂ ਰਾਗਾਂ ਦੇ ਵਿੱਚ। ਜਿਹੜਾ ਸਾਡਾ ਇਕੱਤੀਵਾਂ ਰਾਗ ਆ, ਜੈ ਜੈਵੰਤੀ ਰਾਗ, ਉਹ ਸਿਰਫ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ। ਤੇ ਸੰਡੇ ਵਾਲੇ ਪੇਪਰ ਦੇ ਵਿੱਚ ਪੁੱਛਿਆ ਸੀਗਾ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਦਾ ਨਾਮ, ਤੇ ਪਿਤਾ ਦਾ ਨਾਮ ਸੀਗਾ ਸਾਡੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ। ਕਿਸ ਗੁਰੂ ਸਾਹਿਬ ਜੀ ਨੇ ਤੀਹ ਰਾਗਾਂ ਵਿੱਚ ਆਪਣੀ ਬਾਣੀ ਰਚੀ ਆ? ਇਹ ਵੀ ਪੀ ਬਾਈ ਕਿਊ ਆ, ਉਹੀ ਸੇਮ ਨਵੰਬਰ 'ਚ ਕੋਈ ਪੇਪਰ ਹੋਇਆ ਸੀਗਾ। ਤਾਂ ਗੁਰੂ ਨਾਨਕ ਦੇਵ ਜੀ ਨੇ ਉੱਨੀ ਰਾਗਾਂ, ਤਾਂ ਸਤਾਰਾਂ ਰਾਗ ਨੇ ਸਾਡੇ ਤੀਜੇ ਗੁਰੂ ਸਾਹਿਬਾਨ ਦੇ, ਤੀਹ ਰਾਗ ਨੇ ਸਾਡੇ ਚੌਥੇ ਗੁਰੂ ਜੀ ਦੇ, ਤੇ ਪੰਦਰਾਂ ਰਾਗ ਹੈਗੇ ਨੇ ਸਾਡੇ ਨੌਵੇਂ ਗੁਰੂ ਜੀ ਦੇ। ਤੇ ਕਿਹੜਾ ਆਨਸਰ ਆ ਗਿਆ ਪੁੱਤ? ਸਾਡੇ ਮਤਲਬ ਗੁਰੂ ਰਾਮਦਾਸ ਜੀ। ਕਿਹੜਾ ਸ਼ਹਿਰ ਲੈ ਕੇ ਆਏ ਸੀ? ਅੰਮ੍ਰਿਤਸਰ ਸ਼ਹਿਰ ਸ਼ਹਿਰ ਲੈ ਕੇ ਆਏ ਸੀਗੇ। ਤੇ ਤੀਜੇ ਗੁਰੂ ਸਾਡੇ ਲੈ ਕੇ ਆਏ ਸੀ ਗੋਬਿੰਦਵਾਲ, ਤੇ ਗੁਰੂ ਨਾਨਕ ਦੇਵ ਜੀ ਲੈ ਕੇ ਆਏ ਸੀ ਕਰਤਾਰਪੁਰ, ਰਾਵੀ ਨਦੀ ਦੇ ਕਿਨਾਰੇ ਪਾਕਿਸਤਾਨ ਦੇ ਵਿੱਚ, ਤੇ ਗੁਰੂ ਤੇਗ ਬਹਾਦਰ ਜੀ ਲੈ ਕੇ ਆਏ ਸੀ ਅਨੰਦਪੁਰ ਸਾਹਿਬ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਗਾਉਂ ਦਾ ਸਮਾਨਾਰਥ ਸ਼ਬਦ ਹੈ? ਤਾਂ ਇਹਨਾਂ ਦੇ ਵਿੱਚੋਂ ਸਮਾਨਾਰਥ ਸ਼ਬਦ ਪੁੱਛਦੇ ਨੇ, ਤਾਂ ਉਹ ਮਤਲਬ ਕਿਸੇ ਥਾਂ ਕਿਸੇ ਤੱਕ ਆਪ ਨੂੰ ਮਤਲਬ ਹੋਵੇ। ਮਹੀਨਿਆਂ ਦੇ ਨਾਮ ਲਈ ਸ਼ੁੱਧ ਪੰਜਾਬੀ ਰੂਪ ਚੁਣੋ। ਤਾਂ ਇਹ ਅੰਗਰੇਜ਼ੀ ਦੇ ਮਹੀਨੇ ਨੇ, ਫੈਬ ਮਤਲਬ ਫਰਵਰੀ, ਫਰਵਰੀ ਮਹੀਨਾ, ਤਾਂ ਇਹਦੇ ਵਾਸਤੇ ਸ਼ੁੱਧ ਹੈਗਾ ਤੁਹਾਡਾ ਫਰਵਰੀ। ਅੱਜ ਦੀ ਕਲਾਸ ਇੱਥੋਂ ਤੱਕ ਪੁੱਤ। ਨੋਟਸ ਬਣਾਇਓ, ਰਿਵੀਜ਼ਨ ਕਰਦੇ ਰਹੋ, ਬਾਹਲਾ ਟਾਈਮ ਨਹੀਂ ਖਰਾਬ ਕਰਦੇ ਹੁੰਦੇ। ਮਤਲਬ ਕੁਛ ਕੁ ਬੱਚਿਆਂ ਦਾ ਹੁੰਦਾ ਮੈਡਮ ਕਲਾਸ ਬਾਹਲੀ ਛੋਟੀ ਹੁੰਦੀ ਆ। ਪੁੱਤ ਜਿਹੜਾ ਆਪਣਾ ਦਿਮਾਗ ਹੈ ਉਹ ਤੀਹ ਤੋਂ ਪੈਂਤੀ ਮਿੰਟਾਂ ਤੋਂ ਵੱਧ ਦਾ ਕੰਮ ਕਰਦਾ ਹੀ ਨਹੀਂਗਾ। ਓਕੇ, ਇੱਕ ਕਲਾਸ ਨੂੰ ਜਿੰਨਾ ਛੋਟਾ ਹੋਊਗਾ ਬਸ ਉਹਦੇ ਵਿੱਚ ਆਊਟਪੁੱਟ ਜ਼ਿਆਦਾ ਨਿਕਲਣਾ ਚਾਹੀਦਾ। ਬਾਹਲੀ ਲੰਮੀ ਕਲਾਸ ਕਰਕੇ ਵੀ ਕੀ ਲਵਾਂਗੇ ਜੇ ਵਿੱਚ ਕੁਛ ਨਿਕਲੇ ਹੀ ਨਾ। ਤੇ ਬਸ ਰਿਵੀਜ਼ਨ ਕਰਦੇ ਰਹੋ, ਨੋਟਸ ਬਣਾਇਓ, ਤੇ ਐਕਸਾਈਜ਼ ਤੋਂ ਪਹਿਲਾਂ ਪਹਿਲਾਂ ਸਿਲੇਬਸ ਸਾਰਾ ਕਵਰ ਹੋ ਜਾਊਗਾ ਤੁਹਾਡੀ। ਪੰਜਾਬੀ ਤੇ Punjab GK ਆਪਾਂ ਚੰਗੀ ਤਰੀਕੇ ਨਾਲ ਖਤਮ ਕਰ ਲਾਂਗੇ, ਨਾਲ ਨਾਲ ਟੈਸਟ ਵੀ ਹੁੰਦੇ ਰਹਿਣਗੇ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ।